ਲੈ ਵੀ ਇੱਥੇ ਆ ਕੇ ਨਾ ਬੰਦੇ ਦੇ ਸਾਰੇ ਕੰਮ ਮੁੱਕ ਜਾਂਦੇ ਆ, ਬੰਦਾ ਜਮਾਂ ਵਿਹਲਾ ਹੋ ਜਾਂਦਾ ਇਹ ਜਗ੍ਹਾ ਤੇ ਆ ਕੇ। ਬੰਦਾ ਜਦੋਂ ਜਿਉਂਦਾ ਹੁੰਦਾ, ਜ਼ਿੰਦਗੀ ਜਿਉਣ ਵਾਸਤੇ ਆਪਦੇ ਧੀਆਂ ਪੁੱਤਾਂ ਦੀ ਖਾਤਰ ਆਪਣਿਆਂ ਦੇ ਨਾਲ ਹੀ ਧੋਖਾ ਕਰਦਾ, ਆਪਣਿਆਂ ਨਾਲ ਹੀ ਠੱਗੀਆਂ ਮਾਰਦਾ, ਕਿਸੇ ਦੇ ਮੂੰਹੋਂ ਰੋਟੀ ਖੋਹੰਦਾ, ਆਪਦੇ ਧੀਆਂ ਪੁੱਤਾਂ ਦੀ ਰੋਟੀ ਖਾਤਰ ਕਿੱਡੇ ਕਿੱਡੇ ਮਹਿਲ ਛੱਡਦਾ, ਪਰ ਮਿੰਟਾਂ ਦੇ ਵਿੱਚ ਹੀ ਅੱਖ ਦੇ ਝਮਕੇ ਨਾਲ ਹੀ ਬੰਦੇ ਦੀ ਜਾਨ ਨਿਕਲ ਜਾਂਦੀ ਅੱਜ ਕੱਲ੍ਹ। ਤੇ ਇੱਥੇ ਆ ਕੇ ਬੰਦਾ ਜਮਾਂ ਵਿਹਲਾ ਹੋ ਜਾਂਦਾ। ਜਿਹੜੇ ਬੰਦੇ ਦੇ ਪਿੱਛੇ ਆਉਂਦੇ ਆ ਪਿੰਡ ਦੀ ਸ਼ਮਸ਼ਾਨ ਘਾਟ ਦੇ ਵਿੱਚ, ਜਿੰਨਾ ਟਾਈਮ ਉਹ ਇੱਥੇ ਰਹਿੰਦੇ, ਓਨਾ ਟਾਈਮ ਤਾਂ ਉਹਨਾਂ ਦਾ ਮਨ ਵੀ ਪਿਘਲਿਆ ਹੁੰਦਾ ਜਮਾਂ। ਉਹ ਵੀ ਸੋਚਦੇ ਆ, ਯਾਰ ਕਾਹਦੀ ਖਾਤਰ ਅਸੀਂ ਭੱਜੇ ਫਿਰਦੇ ਆ। ਆਪਦੀ ਕਮਾਈ ਕਰੋ, ਬਾਬੇ ਨਾਨਕ ਵਾਂਗੂ ਹੱਕ ਦੀ ਕਮਾਈ ਕਰੋ, ਹੱਕ ਦਾ ਖਾਓ, ਦੱਬ ਕੇ ਵਾਹੋ ਤੇ ਦੱਬ ਕੇ ਰੱਜ ਕੇ ਖਾਓ, ਪਰ ਕਿਸੇ ਨਾਲ ਦੋ ਨੰਬਰ ਦਾ ਕੰਮ ਨਾ ਕਰੋ ਯਾਰ, ਕਿਉਂਕਿ ਇੱਥੇ ਦੁਨੀਆ ਤੇ ਨਾ ਨਾਲ ਕੁਛ ਨਹੀਂ ਜਾਣਾ। ਇਹ ਸਾਡੇ ਸਾਹੋਕੇ ਦਾ ਜਿਹੜਾ ਏਅਰਪੋਰਟ ਆ, ਲਾਸਟ ਬੰਦਾ ਇੱਥੇ ਆਉਂਦਾ, ਬਸ ਬੰਦੇ ਦੀ ਜਿਹੜੀ ਦੇਹ ਹੈਗੀ ਆ ਤੇ ਮਿੰਟਾਂ 'ਚ ਹੀ ਬਸ ਅੱਗ ਲੱਗ ਜਾਂਦੀ ਆ ਤੇ ਚਲੋ ਫੁੱਲ ਚੁਗੇ ਜਾਂਦੇ ਆ, ਮੁੜ ਕੇ ਹੌਲੀ ਹੌਲੀ ਬੰਦੇ ਨੂੰ ਭੁੱਲ ਜਾਂਦੇ ਆ। ਕਿੰਨੀ ਇੱਥੇ ਸ਼ਾਂਤੀ ਪਈ ਆ। ਤਾਂ ਕਰਕੇ ਯਾਰ ਜ਼ਿੰਦਗੀ ਆਪਦੀ ਵਧੀਆ ਜਿਉਂ ਕੇ ਜਾਓ ਇੱਥੋਂ ਦੁਨੀਆ ਤੋਂ। ਜਾਣਾ ਸਾਰਿਆਂ ਨੇ ਆ, ਕਿਸੇ ਨੇ ਨਹੀਂ ਰਹਿਣਾ ਇੱਥੇ, ਕਿਸੇ ਨੇ ਵੀ ਨਹੀਂ ਰਹਿਣਾ। ਪਰ ਜ਼ਿੰਦਗੀ ਜਿਉਂ ਕੇ ਜਾਓ ਆਪਦੀ ਵਧੀਆ ਸੋਹਣੀ ਜ਼ਿੰਦਗੀ, ਜਿਵੇਂ ਆਪਣੇ ਬਜ਼ੁਰਗ ਜਿਉਂ ਕੇ ਜਾਂਦੇ ਹੁੰਦੇ ਸੀ ਕਮਾਈ ਕਰਕੇ। ਆਪਦੀ ਕਮਾਈ ਕਰੋ, ਜ਼ਿੰਦਗੀ ਜਿਉ।